ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਦੇ ਵਿੱਚ। ਪਿਆਰੇ ਵੀਰੋ, ਆਹ ਟਰਾਲੀ ਖੜ੍ਹੀ ਹੈ ਜਾਖਲ ਮੰਡੀ ਫਤਿਹਾਬਾਦ ਹਰਿਆਣਾ ਦੇ ਵਿੱਚ। ਇਹ ਤੇਰਾਂ ਸਾਢੇ ਛੇ ਦੀ ਟਰਾਲੀ, ਤੇਰਾਂ ਫੁੱਟ ਲੰਬੀ, ਸਾਢੇ ਛੇ ਫੁੱਟ ਚੌੜੀ। ਟਾਟਾ ਸਟੀਲ ਦੀ ਚਾਦਰ ਲੱਗੀ ਹੋਈ ਹੈ ਇਹਨੂੰ ਤੇ ਇਕੱਤੀ ਕੁਆਂਟਲ ਵੇਟ ਆ ਟਰਾਲੀ ਦੇ ਵਿੱਚ। ਆਪਣਾ ਪੰਜ ਇੰਚੀ ਜੈਕ ਲੱਗਿਆ ਹੋਇਆ ਇਹਦੇ ਹੈਵੀ ਵਾਲਾ। ਇਹ ਜਿਹੜੇ ਟਾਇਰ ਨੇ, ਪਚਾਨਵੇਂ ਪਰਸੈਂਟ ਟਾਇਰ ਟਰਾਲੀ ਦੇ ਖੜ੍ਹੇ ਨੇ। ਦਸ ਇੰਚੀ ਹਿੱਸੇ ਦੇ ਵਿੱਚ ਆ ਇਹਦਾ ਹੈਵੀ ਜਿਹੜਾ ਗੰਨੇ ਵਾਲਾ ਹਿੱਸਾ ਹੁੰਦਾ ਦਸ ਇੰਚੀ, ਉਹ ਲੱਗਿਆ ਹੋਇਆ। ਦਸ ਇੰਚੀ ਹੱਬ ਦੇ ਵਿੱਚ ਟਰਾਲੀ ਬਣੀ ਹੋਈ ਹੈ। ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦੱਸ ਦਿੰਦਾ, ਤਾਂ ਤੁਸੀਂ ਟਾਇਰ ਦੀ ਕੰਡੀਸ਼ਨ ਦੇਖ ਸਕਦੇ ਹੋ ਕਿੰਨੇ ਵਧੀਆ ਕੰਡੀਸ਼ਨ ਦੇ ਵਿੱਚ ਟਾਇਰ ਖੜ੍ਹੇ ਨੇ। ਪਚਾਨਵੇਂ ਪਰਸੈਂਟ ਟਾਇਰ ਨੇ ਜੀ, ਨਵੇਂ ਬ੍ਰੈਂਡ ਨਿਊ ਟਾਇਰ ਪਏ ਹੋਏ ਨੇ ਟਰਾਲੀ ਦੇ ਵਿੱਚ। ਜਾਖਲ ਮੰਡੀ ਫਤਿਹਾਬਾਦ ਹਰਿਆਣਾ ਦੇ ਵਿੱਚ ਟਰਾਲੀ ਖੜ੍ਹੀ ਹੈ। ਸਾਢੇ ਛੇ ਫੁੱਟ ਚੌੜੀ, ਤੇਰਾਂ ਫੁੱਟ ਲੰਬੀ ਟਰਾਲੀ ਹੈ। ਇਕੱਤੀ ਕੁਆਂਟਲ ਵੇਟ ਆ ਟਰਾਲੀ ਦਾ। ਟਾਟਾ ਸਟੀਲ ਦੀ ਚਾਦਰ ਦੇ ਵਿੱਚ ਬਣੀ ਹੋਈ ਹੈ ਇਹ ਤੇ ਦਸ ਇੰਚੀ ਇਹਨੂੰ ਹਿੱਸਾ ਲੱਗਿਆ ਹੋਇਆ, ਹੈਵੀ ਹਿੱਸਾ ਜਿਹੜਾ ਗੰਨੇ ਵਾਲਾ ਹੁੰਦਾ। ਦਸ ਇੰਚੀ ਹੱਬ ਲੱਗੀ ਹੋਈ ਹੈ ਇਹਨੂੰ। ਇਹ ਟਰਾਲੀ ਵੀਰਾਂ ਨੇ ਸੇਲ ਕਰਨੀ ਆ, ਮਾਲਕ ਵੀਰਾਂ ਨੇ। ਬਾਕੀ ਬੈੱਡ ਬੁੱਡ ਲੱਗਿਆ ਹੋਇਆ ਇਹਨੂੰ ਆਪਣਾ ਜਾਲੀ ਜੂਲੀ ਵਾਲਾ। ਜੇਕਰ ਕਿਸੇ ਮੇਰੇ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤਾਂ ਜਿਹੜੀ ਡਿਮਾਂਡ ਰੱਖੀ ਗਈ ਆ ਬਾਈਆਂ ਵੱਲੋਂ ਤਿੰਨ ਲੱਖ ਪਚਵੰਜਾ ਹਜ਼ਾਰ ਰੱਖੀ ਗਈ ਹੈ। ਬਾਕੀ ਬਾਈਆਂ ਦਾ ਨੰਬਰ ਉੱਪਰ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਬਾਈਆਂ ਨਾਲ ਟਰਾਲੀ ਆਪਣਾ ਦੇਖ ਕੇ ਜਾ ਕੇ ਲੈ ਕੇ ਆ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।